ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਪੰਜਾਬ ਸਿਖਰਾਂ ਦੇ ਉੱਪਰ ਹੈ, ਅਖੀਰੀ ਦਿਨ ਚੱਲ ਰਹੇ ਨੇ, ਚੋਣ ਪ੍ਰਚਾਰ ਚੱਲ ਰਿਹਾ। ਔਰ ਇਸ ਦੇ ਵਿੱਚ BJP ਦੀ ਪੰਜਾਬ ਦੇ ਵਿੱਚ ਸਥਿਤੀ ਕੀ ਹੈ, ਕਿਸ ਦੇ ਨਾਲ ਫਾਈਟ ਹੈ, ਗੱਲਬਾਤ ਕਰਦੇ ਹਾਂ ਨੈਸ਼ਨਲ ਸਪੋਕਸਪਰਸਨ RP Singh ਨਾਲ। ਸਿੰਘ ਸਾਹਿਬ, ਫਾਈਟ ਕਿਹਦੇ ਨਾਲ ਹੈ ਪੰਜਾਬ ਦੇ ਵਿੱਚ, ਖਾਸ ਤੌਰ ਦੇ ਉੱਪਰ ਆਮ ਆਦਮੀ ਪਾਰਟੀ ਨਾਲ, congress ਨਾਲ ਜਾਂ ਅਕਾਲੀ ਦਲ ਨਾਲ?
ਨਹੀਂ, ਫਾਈਟ ਤੇ ਆਮ ਆਦਮੀ ਪਾਰਟੀ ਨਾਲ ਹੀ, ਕੋਈ ਸਰਕਾਰ ਉਹਨਾਂ ਦੀ ਹੈ ਔਰ ਨਿਕੰਮੀ ਸਰਕਾਰ ਹੈ। ਇਸ ਕਰਕੇ ਨਿਕੰਮੀ ਸਰਕਾਰ ਨੂੰ ਜਾਣਾ ਚਾਹੀਦਾ ਹੈ ਔਰ ਉਹਨਾਂ ਦੇ ਲੋਕੀ ਗਲਤੀ ਨਾਲ ਜਿੱਤ ਕੇ ਨਾ ਜਾਣ, ਕਿਉਂਕਿ ਜਿਹੋ ਜਿਹਾ ਕੰਮ ਉਹ ਕਰ ਰਹੇ ਨੇ, ਜਿਹੋ ਜਿਹਾ ਦੁਸ਼ਕਰਮ ਉਹ ਕਰ ਰਹੇ ਨੇ ਔਰ ਜਿਹੋ ਜਿਹੀ ਪੰਜਾਬੀਅਤ ਨੂੰ ਔਰ ਪੰਜਾਬ ਨੂੰ ਬਦਨਾਮ ਕਰ ਰਹੇ ਨੇ, ਉਹ ਐਕਸਪੋਜ਼ ਹੋਣਾ ਚਾਹੀਦਾ। ਇਸ ਕਰਕੇ ਫਾਈਟ ਤੇ ਉਹਨਾਂ ਨਾਲ ਹੀ ਹੈ, ਸਰਕਾਰ ਉਹਨਾਂ ਦੀ ਹੈ। ਬਾਕੀ ਪਾਰਟੀਆਂ ਤੇ ਤੀਜੇ ਔਰ ਚੌਥੇ ਨੰਬਰ ਦੀ ਪਾਰਟੀਆਂ ਨੇ।
ਕਿਉਂਕਿ ਲਗਾਤਾਰ ਹੁਣ ਅਰਵਿੰਦ ਕੇਜਰੀਵਾਲ ਵੀ ਪੰਜਾਬ ਚੋਣ ਪ੍ਰਚਾਰ ਕਰ ਰਹੇ ਨੇ। ਪਹਿਲਾਂ ਕਹਿੰਦੇ ਸੀ ਮੈਨੂੰ ਹੁਣ ਜ਼ਮਾਨਤ ਚਾਹੀਦੀ ਹੈ, ਉਹ ਸੁਪਰੀਮ ਕੋਰਟ ਨੇ ਫੈਸਲਾ ਅੱਗੇ ਪਾਤਾ ਵੀ 7 ਦਿਨ ਬਾਅਦ ਗੱਲ ਕਰਾਂਗੇ। ਅਜੇ ਤੱਕ ਉਹਨਾਂ ਨੂੰ ਕੋਈ ਜ਼ਮਾਨਤ ਦੀ ਗੱਲ ਹੋਈ ਨਹੀਂ, ਲੇਕਿਨ ਪੰਜਾਬ 'ਚ ਚੋਣ ਪ੍ਰਚਾਰ ਕਰ ਰਹੇ ਨੇ। ਪਹਿਲਾਂ ਕਹਿ ਰਹੇ ਸੀ ਮੇਰੀ ਤਬੀਅਤ ਠੀਕ ਨਹੀਂ ਹੈਗੀ।
ਨਹੀਂ, ਅਗਰ ਤਬੀਅਤ ਠੀਕ ਨਹੀਂ ਤਾਂ ਫਿਰ ਚੋਣ ਪ੍ਰਚਾਰ ਕਿਉਂ ਕਰ ਰਹੇ ਨੇ? ਔਰ ਆਦਮੀ ਵਾਸਤੇ ਅਸੀਂ ਚਾਹੁੰਦੇ ਉਹਨਾਂ ਦੀ ਸਿਹਤ ਅੱਛੀ ਰਹੇ, ਆਪਣਾ ਇਲਾਜ ਕਰਾਉਣ, ਤਿਹਾੜ ਜੇਲ੍ਹ ਜਾਣ, ਤਿਹਾੜ ਜੇਲ੍ਹ ਦਾ ਡਾਕਟਰ ਜੋ ਰਿਕਮੈਂਡ ਕਰੇ ਏਮਸ ਵਾਸਤੇ ਜਾਂ ਜਿੱਥੇ ਵੀ ਰਿਕਮੈਂਡ ਕਰੇ, ਉੱਥੇ ਜਾ ਕੇ ਇਲਾਜ ਕਰਾਉਣ ਆਪਣਾ। ਔਰ ਜਿਹੜਾ ਤਿਹਾੜ ਦਾ ਮੰਤਰੀ, ਉਹ ਤੇ ਇਹਨਾਂ ਦਾ ਮੰਤਰੀ ਹੈ। ਤਿਹਾੜ ਜੇਲ੍ਹ ਦਾ ਜਿਹੜਾ ਪੂਰਾ ਅਰੇਂਜਮੈਂਟ ਹੈ, ਉਹ ਤੇ delhi ਸਰਕਾਰ ਦੇ ਅੰਤਰਗਤ ਆਉਂਦਾ, ਤੇ ਆਪਣਾ ਇਲਾਜ ਕਰਾਉਣ, ਠੀਕ ਇਲਾਜ ਕਰਾਉਣ ਜਾ ਕੇ। ਪਰ ਰਾਜਨੀਤੀ ਕਰ ਰਹੇ ਨੇ ਅਸਲ 'ਚ, ਉਹ ਇਲਾਜ ਬਿਮਾਰੀ ਕਰਕੇ ਨਹੀਂ ਬੇਲ ਜਾਂਦੇ, ਔਰ ਆਦਤ ਪੈ ਗਈ ਹੈ ਸ਼ੀਸ਼ ਮਹਿਲ ਦੀ, ਤਿਹਾੜ ਥੋੜ੍ਹਾ ਔਖਾ ਲੱਗਦਾ। ਔਰ ਉਹ ਜਿਹੜਾ 4 ਲੱਖ ਦਾ ਜਿਹੜਾ ਕਮੋਡ ਜਿਹੜਾ ਯੂਜ਼ ਕਰਦੇ ਸਨ, ਹੁਣ ਉਹ 4 ਲੱਖ ਦੀ ਜਿਹੜੀ ਸੀਟ ਹੈ, ਟੋਇਲਟ ਸੀਟ ਹੈ, ਉਹ ਤਾਂ ਤਿਹਾੜ 'ਚ ਮਿਲਣ ਤੋਂ ਰਹੀ, ਉਹ ਸ਼ੀਸ਼ ਮਹਿਲ 'ਚ ਮਿਲਦੀ ਹੈ। ਇਸ ਕਰਕੇ ਸ਼ੀਸ਼ ਮਹਿਲ ਪਿਆਰਾ ਹੈ।
ਔਰ ਇਸ ਦੇ ਇਲਾਵਾ ਗੱਲ ਕਰੀਏ ਤਾਂ ਪਹਿਲਾਂ delhi ਦੇ ਤਰਜ਼ ਦੇ ਉੱਪਰ ਕਿਹਾ ਜਾਂਦਾ ਸੀ ਪੰਜਾਬ ਦੇ ਜਿਹੜਾ ਪੰਜਾਬ 'ਚ ਸਿਹਤ ਤੇ ਸਿੱਖਿਆ ਦਾ ਮਾਡਲ ਲੈ ਕੇ ਆਉਣਾ, ਔਰ ਹੁਣ ਤੁਸੀਂ ਕਿੰਨਾ ਕੁ ਮੰਨਦੇ ਹੋ ਵੀ ਉਹ ਲਾਗੂ ਹੋਇਆ ਪੰਜਾਬ ਦੇ ਵਿੱਚ? ਦੂਸਰੀ ਤਰਫ ਬਿਜਲੀ ਫ੍ਰੀ ਕਰਨ ਦੇ ਮਾਮਲੇ ਦੇ ਵਿੱਚ ਪੰਜਾਬ 'ਚ ਲਗਾਤਾਰ ਕੱਟ ਲੱਗ ਰਹੇ ਨੇ, ਇਹ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ। ਲੋਕ ਵੀ ਦੱਸਦੇ ਨੇ ਵੀ ਲਗਭਗ ਰਾਤ ਰਾਤ ਜਿਹੜੀ ਲਾਈਟ ਹੈ ਆਉਂਦੀ ਨਹੀਂ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਨਾ ਥੀਏਟਰਿਕ ਕਰਦੇ ਨੇ, ਇਹ ਲੋਕਾਂ ਨੂੰ ਡੁਗਡੁਗੀ ਵਜਾ ਕੇ, ਝੂਠ ਬੋਲ ਕੇ ਲੋਕਾਂ ਨੂੰ ਤੋੜਦੇ ਨੇ ਜੀ। ਇਮਾਨਦਾਰੀ ਜਿਹੜੀ ਗੱਲ ਹੈ, delhi ਜਿੱਦਾਂ delhi 'ਚ ਇਹਨਾਂ ਇਹ ਮਾਡਲ ਫੇਲ ਹੋਇਆ, ਅੱਜ delhi 'ਚ ਬਿਜਲੀ ਦੀ ਦਿੱਕਤ ਹੈ, delhi 'ਚ ਪੀਣ ਦਾ ਪਾਣੀ ਹੈ ਨਹੀਂ, delhi 'ਚ ਕਿਸੇ ਘਰ 'ਚ ਸਾਫ਼ ਪਾਣੀ ਮਿਲਦਾ ਨਹੀਂ ਪੀਣ ਦਾ। ਹਰ ਕਿਸੇ ਨੇ ਘਰ 'ਚ RO ਲਾਇਆ ਜਾਂ ਪਾਣੀ ਬੋਤਲ ਦੀ ਖਰੀਦ ਕੇ, ਗਰੀਬ ਤੋਂ ਗਰੀਬ ਆਦਮੀ ਪਾਣੀ ਦੀ ਬੋਤਲ ਖਰੀਦ ਕੇ ਯੂਜ਼ ਕਰਦਾ। ਸੇਮ ਪੰਜਾਬ ਵਿੱਚ ਹਾਲਤ ਹੈ। ਅੱਜ ਬਿਜਲੀ ਦੇ ਕੱਟ ਲੱਗਣੇ ਸ਼ੁਰੂ ਹੋ ਗਏ। ਇਹ ਬਿਜਲੀ ਫ੍ਰੀ ਦੀ ਗੱਲ ਕਰਦੇ ਸਨ। ਅੱਜ ਪੰਜਾਬ ਵਿੱਚ ਜਿੰਨਾ ਨਸ਼ਾ ਹੈ, ਓਨਾ ਨਸ਼ਾ ਕਦੀ ਪੰਜਾਬ ਵਿੱਚ ਹੋਇਆ ਨਹੀਂ। ਇਹਨਾਂ ਦੇ ਆਪਣੇ ਆਗੂ, ਆਪਣੇ ਜਿਹੜੇ ਕੈਡਰ ਨੇ, ਉਹ ਪੰਜਾਬ ਦੇ ਨਸ਼ੇ 'ਚ ਜੁੜੇ ਹੋਏ ਨੇ ਤੇ ਔਰ ਇਹ 'ਤੇ ਹੱਥ ਮਿਲਾਏ ਹੋਏ ਨੇ ਇਹਨਾਂ ਨੇ, ਇਹਨਾਂ ਤੇ ਦੋਸਤੀਆਂ ਨੇ ਇਹੋ ਜਿਹੇ ਲੋਕਾਂ ਨਾਲ, ਤੇ ਉਹ ਕਿੱਦਾਂ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਜੀ? ਤੇ ਇਸ ਕਰਕੇ ਬੜਾ ਸਪਸ਼ਟ ਹੈ, ਪੰਜਾਬ ਦੀ ਜਿਹੜੀ ਜਵਾਨੀ ਹੈ ਉਹ ਖਤਰੇ 'ਚ ਹੈ ਔਰ ਪੰਜਾਬ ਦੀ ਜਿਹੜੀ ਫਿਊਚਰ ਪੰਜੀਰੀ ਹੈ ਉਹ ਵੀ ਖਤਰੇ 'ਚ ਹੈ।
ਦੋ ਤਰੀਕੇ ਨਾਲ, ਇੱਕ ਤੇ ਇਹਨਾਂ ਦੇ ਜਿਹੜੇ ਝੂਠੇ ਵਾਅਦਿਆਂ ਕਰਕੇ ਔਰ ਇੱਕ ਜਿਹੜਾ ਇਹ ਪੰਜਾਬ ਨੂੰ ਨਸ਼ਿਆਂ ਵੱਲ ਧਕੇਲ ਰਹੇ ਨੇ।
ਪੰਜਾਬ ਦੇ ਵਿੱਚ ਗਰਾਊਂਡ ਰਿਪੋਰਟ ਕੀ ਹੈ BJP ਦੀ? ਕਿਉਂਕਿ ਇਸ ਵਾਰ ਚੈਲੰਜਸ ਹੈ, ਇਕੱਲੀ ਲੜ ਰਹੀ ਹੈ ਅਕਾਲੀ ਦਲ ਦੇ ਨਾਲ ਗੱਠਜੋੜ ਤੋੜ ਕੇ BJP.
ਅਸੀਂ ਪਿਛਲੀ ਵਾਰ ਤੋਂ ਜ਼ਿਆਦਾ ਸੀਟਾਂ ਜਿੱਤਾਂਗੇ ਔਰ ਸਾਡੀ ਪਰਸੈਂਟੇਜ ਆਫ ਵੋਟ ਬਹੁਤ ਅੱਗੇ ਵਧੇਗੀ, ਸੁਨਿਸ਼ਚਿਤ ਹੈ, ਔਰ ਚਮਤਕਾਰੀ ਰਿਜ਼ਲਟ ਆਉਣਗੇ ਪੰਜਾਬ ਵਿੱਚ। ਮੈਂ ਨਹੀਂ ਕਹਿੰਦਾ ਅਸੀਂ 13, ਅਸੀਂ ਨਹੀਂ, ਮੈਂ ਐਵੇਂ ਝੂਠ ਨਹੀਂ ਬੋਲਾਂਗਾ 13 13 ਜਿੱਤ ਰਹੇ, ਪਰ ਕਮਾਲ ਦੇ ਰਿਜ਼ਲਟ ਆਉਣਗੇ ਜੀ ਔਰ ਪਿਛਲੀ ਵਾਰ ਤੋਂ ਜ਼ਿਆਦਾ ਅਸੀਂ ਸੀਟਾਂ ਜਿੱਤਾਂਗੇ।
ਇਸ ਵਾਰ ਕਿਸਾਨ ਵੀ ਵਿਰੋਧ ਕਰ ਰਹੇ, ਅੱਜ ਵੀ ਧਰਨਾ ਹੈ ਉਮੀਦਵਾਰਾਂ ਦੇ ਘਰ ਦੇ ਬਾਹਰ ਧਰਨਾ ਹੈ ਪੂਰਾ 12 ਤੋਂ 4 ਵਜੇ ਤੱਕ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜਾ ਧਰਨਾ ਹੈ ਇਹ ਮੋਬਿਲਾਈਜ਼ ਕੀਤਾ ਗਿਆ, ਪੋਲੀਟੀਕਲੀ ਮੋਟੀਵੇਟਡ ਕੰਮ ਹੈ। ਜਦ ਸਾਡੀ ਗੱਲਬਾਤ ਚੱਲ ਰਹੀ ਔਰ ਇਹ ਥੋੜ੍ਹਾ ਕਿ ਇਲੈਕਸ਼ਨ ਤੋਂ ਬਾਅਦ ਨਹੀਂ ਚੱਲੇਗੀ, ਇਲੈਕਸ਼ਨ ਤੋਂ ਬਾਅਦ ਵੀ ਚੱਲੇਗੀ। ਔਰ ਇਹ ਕੀ ਸੋਚਦੇ ਨੇ ਕਿ ਤੁਸੀਂ ਕੈਂਡੀਡੇਟ ਦੇ ਘਰ ਦੇ ਬਾਹਰ ਧਰਨਾ ਦੇ ਕੇ ਸਾਡਾ ਮੈਸੇਜ ਨਹੀਂ ਜਾਏਗਾ? ਮੈਸੇਜ ਤੇ ਜਾਏਗਾ। ਅੱਜ ਤੁਹਾਡੇ ਮੀਡੀਅਮ ਥਰੂ ਇਹ ਮੈਸੇਜ ਜਾਏਗਾ, ਨਹੀਂ ਜਾਏਗਾ? ਅੱਜ ਤੇ ਹਰ ਦੇ ਮੋਬਾਈਲ 'ਚ ਮੋਦੀ ਜੀ ਨੇ ਸਸਤਾ ਕਰਤਾ ਜਿਹੜਾ ਡੇਟਾ ਹੈ, ਕੁੱਲ ਮਿਲਾ ਕੇ 1 GB data 13 ਰੁਪਏ 'ਚ ਮਿਲਦਾ ਮਹੀਨੇ ਦਾ। ਤੋ ਜਿਹੜਾ ਮੈਸੇਜ ਸਭ ਪੋਲੀਟੀਕਲ ਮੈਸੇਜ ਥੱਲੇ ਜਾਂਦਾ ਹੈ ਜੀ। ਤੁਸੀਂ ਲੋਕਾਂ ਨੂੰ ਕੋਈ ਇੰਡੀਵਿਜੂਅਲ ਨੂੰ ਰੋਕ ਸਕਦੇ ਹੋ, ਕੁਝ ਲੀਡਰ ਨੂੰ ਰੋਕ ਸਕਦੇ ਹੋ, ਪਰ ਜਿਹੜਾ ਸਾਡਾ ਪੰਨਾ ਪ੍ਰਮੁੱਖ ਹੈ ਉਹ ਤੇ ਪਰਚੀ ਦੇਣ ਜਾ ਰਿਹਾ। ਅੱਜ ਪੰਜਾਬ ਵਿੱਚ ਹਰ ਘਰ ਸਿਰਫ BJP ਦੀ ਪਰਚੀ ਜਾ ਰਹੀ, ਕਿਸੇ ਹੋਰ ਪਾਰਟੀ ਦੀ ਪਰਚੀ ਨਹੀਂ ਜਾ ਰਹੀ ਪੰਜਾਬ ਵਿੱਚ।
ਸੋ ਮਤਲਬ ਪੰਜਾਬ 'ਚ BJP ਲੰਮੇ ਲੀਡ ਤੋਂ ਜਿੱਤ ਸਕਦੀ ਹੈ?
ਸੁਨਿਸ਼ਚਿਤ, ਮੇਰੀ ਗੱਲ ਨੋਟ ਕਰ ਲੈਣਾ, ਪਿਛਲੀ ਵਾਰ ਤੋਂ ਜ਼ਿਆਦਾ ਸੀਟਾਂ ਜਿੱਤਾਂਗੇ ਔਰ ਪਰਸੈਂਟੇਜ ਸਾਡੀ ਵੋਟ ਵੀ ਵਧੇਗੀ ਬਹੁਤ ਜ਼ਿਆਦਾ।
ਪੰਜਾਬ 'ਚ ਪਹਿਲਾਂ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਲਗਾਤਾਰ ਲੰਮੇ ਸਮੇਂ ਤੋਂ, ਫਿਰ ਹੁਣ ਪ੍ਰਧਾਨ ਮੰਤਰੀ ਦੀ ਫੇਰੀ ਵੀ ਰਹੀ ਹੈ, ਫਿਰ ਆ ਰਹੇ ਨੇ ਦੁਬਾਰਾ, ਅਮਿਤ ਸ਼ਾਹ ਦੀ ਫੇਰੀ ਵੀ ਰਹੀ ਹੈ, ਰਾਜਨਾਥ ਸਿੰਘ ਦੀ ਫੇਰੀ ਵੀ ਰਹੀ ਹੈ, ਤਾਂ ਕਿੰਨਾ ਕੁ ਪ੍ਰਭਾਵ ਉਸ ਚੀਜ਼ ਦਾ ਪਿਆ ਲੋਕਾਂ ਦੇ ਮਨਾਂ ਦੇ ਵਿੱਚ, ਜੇਕਰ ਕਹਿ ਲਈਏ ਵੀ BJP ਵੜੀ ਹੈ ਜਾਂ ਫਿਰ ਦੂਸਰੀਆਂ ਪਾਰਟੀਆਂ ਘਟੀਆਂ, ਇਸ ਤਰੀਕੇ ਦਾ ਕੀ ਵਿਹਾਰ ਕੀ ਹੈ?
ਇਹ ਗੱਲ ਤੇ ਮੰਨਦੇ ਹੋ ਕਿ ਅਸੀਂ ਪੰਜਾਬ ਨੂੰ ਸੀਰੀਅਸਲੀ ਲੈ ਰਹੇ ਹਾਂ। ਪ੍ਰਧਾਨ ਮੰਤਰੀ ਨਹੀਂ, ਤੁਸੀਂ ਆਪ ਕਹਿ ਰਹੇ ਹੋ ਪ੍ਰਧਾਨ ਮੰਤਰੀ ਜੀ ਫੇਰੀ ਲਾ ਰਹੇ ਨੇ ਔਰ ਲਗਾਤਾਰ ਲਾ ਰਹੇ ਨੇ ਫੇਰੀਆਂ, ਹੋਮ ਮਿਨਿਸਟਰ ਸਾਹਿਬ ਫੇਰੀ ਲਾ ਰਹੇ ਨੇ, ਰਕਸ਼ਾ ਮੰਤਰੀ ਜੀ ਫੇਰੀ ਲਾ ਰਹੇ ਨੇ, ਅਰਬਨ ਡਿਵੈਲਪਮੈਂਟ ਮਿਨਿਸਟਰ ਫੇਰੀ ਲਾ ਰਹੇ ਨੇ, ਪਾਣੀ ਵਾਲੇ ਮੰਤਰੀ ਫੇਰੀ ਜੀ ਲਾ ਰਹੇ ਨੇ, ਕਾਰਪੋਰੇਟ ਮਿਨਿਸਟਰ ਫੇਰੀ ਲਾ ਰਹੇ ਨੇ, ਫਾਈਨੈਂਸ ਮਿਨਿਸਟਰ ਫੇਰੀ ਲਾ ਰਹੇ ਨੇ।
ਤਾਂ ਤੁਸੀਂ ਦੱਸਣਾ ਵੀ ਸੀਰੀਅਸ ਲੈ ਰਹੇ ਨਹੀਂ।
ਅਸੀਂ ਤੇ ਲਗਾਤਾਰ ਫੇਰੀਆਂ ਲਾ ਰਹੇ ਨੇ। ਅਸੀਂ ਤੇ ਲੋਕਾਂ ਤੱਕ ਆਪਣਾ ਮੈਸੇਜ ਲੈ ਕੇ ਜਾ ਰਹੇ ਹਾਂ ਔਰ ਜੋ ਮੈਸੇਜ ਅਸੀਂ ਕਨਵੇ ਕਰਨਾ, ਅਸੀਂ ਕਨਵੇ ਕਰ ਰਹੇ ਹਾਂ ਜੀ। ਅਸੀਂ ਪੰਜਾਬ ਨੂੰ ਸੀਰੀਅਸਲੀ ਲੈ ਰਹੇ ਹਾਂ ਔਰ ਇਹ 13 ਸੀਟਾਂ ਸਾਡੇ ਵਾਸਤੇ ਇੰਪੋਰਟੈਂਟ ਨੇ ਜੀ। ਜਿਹੜਾ ਸਾਡਾ 400 ਦਾ ਟਾਰਗੇਟ ਹੈ, ਉਹਦੀ 13 ਦਾ ਖਾਤਾ ਹੈਗਾ।
ਸੋ ਇਹ ਵੋਟਾਂ ਵੇਲੇ ਹੀ ਯਾਦ ਆ ਵੀ ਫੇਰਾ ਲਾਉਣਾ ਪੰਜਾਬ, ਉਦੋਂ ਹੀ ਸੀਰੀਅਸ ਲੱਗਿਆ?
ਨਹੀਂ, ਤਾਂ ਇੱਕ ਤੁਹਾਨੂੰ ਕਿੰਨੀ ਗਲਤਫਹਿਮੀ ਕਰਤੀ ਜੀ। ਪੀਐਮ ਸਾਹਿਬ ਤੇ ਲਗਾਤਾਰ ਪੰਜਾਬ ਆਉਂਦੇ ਰਹੇ ਨੇ, ਉਹ ਤੇ ਚੰਨੀ ਸਾਹਿਬ ਨੇ ਰੋਕਿਆ ਸੀ, ਪੀਐਮ ਸਾਹਿਬ ਨੇ ਤਾਂ ਕਦੀ ਨਹੀਂ ਇਹੋ ਨਹੀਂ ਰੋਕਿਆ। ਗਜਿੰਦਰ ਸਿੰਘ ਸ਼ੇਖਾਵਤ ਨੇ ਜਿੰਨੀ ਫੇਰੀਆਂ ਲਾਈਆਂ ਜਾਂ ਹਰਦੀਪ ਸਿੰਘ ਪੁਰੀ ਨੇ ਜਿੰਨੀ ਫੇਰੀਆਂ ਲਾਈਆਂ ਨੇ, ਉਹਦੀ ਗਿਣਤੀ ਨਹੀਂ ਤੁਸੀਂ ਗਿਣਦੇ, ਜਾਂ ਅਨੁਰਾਗ ਠਾਕੁਰ ਨੇ ਜਿੰਨੀ ਫੇਰੀਆਂ, ਉਹਦੀ ਗਿਣਤੀ ਨਹੀਂ ਗਿਣਦੇ ਜੀ। ਇਹ ਸਾਰੇ ਮੰਤਰੀ ਮਿਲਾ ਕੇ ਘੱਟੋ ਘੱਟ 50 ਫੇਰੀਆਂ ਲਾ ਚੁੱਕੇ ਹੋਣਗੇ ਜੀ ਇਲੈਕਸ਼ਨ ਤੋਂ ਪਹਿਲੇ। ਔਰ ਸਾਡੇ ਇੱਥੇ ਤੇ ਡੈਡੀਕੇਟਿਡ ਸਨ ਜੀ। ਮੀਨਾਕਸ਼ੀ ਲੇਖੀ ਆਈ, ਮੰਤਰੀ ਸੀ, ਉਹਨੂੰ ਡੈਡੀਕੇਟ ਕੀਤਾ ਗਿਆ ਵੀ ਇੱਕ ਇੱਕ ਕਨਸਟੀਚੁਐਂਸੀ ਦੇਖਣੀ ਹੈ। ਹਰਦੀਪ ਪੁਰੀ ਸਾਹਿਬ ਨੂੰ ਅੰਮ੍ਰਿਤਸਰ ਦਿੱਤਾ ਗਿਆ ਵੀ ਹਰਦੀਪ ਪੁਰੀ ਸਾਹਿਬ ਲਗਾਤਾਰ ਅੰਮ੍ਰਿਤਸਰ ਨੂੰ ਕੈਟਰ ਕਰਨ, ਕੰਮ ਕਰਨਗੇ। ਇੱਦਾਂ ਸਾਡੇ ਇੱਥੇ ਲਗਾਤਾਰ ਕੰਮ ਹੁੰਦਾ ਰਿਹਾ ਔਰ ਸੰਪਰਕ ਰਿਹਾ। 5 ਸਾਲ ਅਸੀਂ ਪੰਜਾਬ ਨੂੰ ਛੱਡਿਆ ਨਹੀਂ ਜੀ।
ਔਰ ਪੰਜਾਬ ਦੇ ਬਾਰੇ ਜੋ ਚਿੰਤਾ ਕਰ ਸਕਦੇ, ਪੰਜਾਬ ਦੇ ਬਾਰੇ ਚਿੰਤਾ ਕੀਤੀ, ਔਰ ਸਿੱਖੀ ਦੀ ਜੋ ਚਿੰਤਾ ਕਰ ਸਕਦੇ ਨੇ, ਜੋ ਸਿੱਖੀ ਬਾਰੇ ਜੋ ਜੋ ਕੰਮ ਕਰ ਸਕਦੇ ਨੇ, ਮੋਦੀ ਸਾਹਿਬ ਨੇ ਸਾਰੇ ਕੰਮ ਕੀਤੇ ਨੇ।
ਚੋਣ ਜਾਬਤਾ ਦੌਰਾਨ ਵੀ ਲਗਾਤਾਰ ਗੋਲੀਆਂ ਚੱਲਣ ਦਾ ਸਿਲਸਿਲਾ ਜਾਰੀ ਹੈ। ਇੱਕ ਦਿਨ ਪਹਿਲਾਂ ਵੀ ਅੰਮ੍ਰਿਤਸਰ ਚੱਲੀ ਸੀ, ਅੱਜ ਫੇਰ ਸਵੇਰੇ ਗੋਲੀ ਚੱਲੀ ਇੱਕ ਐਡਵੋਕੇਟ ਦੀ ਗੱਡੀ ਦੇ ਉੱਪਰ ਵੀ, ਘਰ ਵੀ ਫਾਇਰਿੰਗ ਹੋਈ ਹੈ।
ਦੇਖੋ, ਪੰਜਾਬ ਸਰਕਾਰ ਲਾਅ ਐਂਡ ਆਰਡਰ 'ਚ ਫੇਲ ਹੈ। ਮਾਨ ਸਾਹਿਬ ਲਾਅ ਐਂਡ ਆਰਡਰ ਮੇਨਟੇਨ ਕਰਨ 'ਚ ਫੇਲ ਨੇ, ਇਹਦੇ ਕੋਈ ਸ਼ੱਕ ਨਹੀਂ ਹੈਗਾ। ਔਰ ਇਹ ਚਿੰਤਾ ਮਾਨ ਸਾਹਿਬ ਨੂੰ ਕਰਨੀ ਚਾਹੀਦੀ ਹੈ, ਨਹੀਂ ਤੇ ਅਸਤੀਫਾ ਦੇਣ, ਨਹੀਂ ਤੇ ਬਾਜਵਾ ਸਾਹਿਬ ਨੇ ਆਖਿਆ ਕਿ ਸਰਕਾਰ ਉਹਨੇ ਤੋੜ ਦਾਂਗੇ ਅਸੀਂ, ਇਲੈਕਸ਼ਨ ਖਤਮ ਹੋਏਗਾ ਉਹਨੇ ਸਰਕਾਰ ਤੋੜ ਦਾਂਗੇ। ਅੱਛਾ ਹੋਏਗਾ ਖੁਦ ਅਸਤੀਫਾ ਦੇ ਦੇਣ।
ਸੋ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਿਜ਼ਨ ਹੈ? ਜੇਕਰ ਸਰਕਾਰ ਬਣਦੀ ਹੈ, ਪੰਜਾਬ 'ਚ ਸੀਟਾਂ ਵੱਧ ਖਰਚਦੇ ਹੋ, ਤਾਂ ਫਿਰ ਕੀ ਵਿਜ਼ਨ ਹੈ ਪੰਜਾਬ ਦੇ ਵਾਸਤੇ?
ਪੰਜਾਬ ਦੀ ਜਿਹੜੀ ਐਗਰੀਕਲਚਰ ਪਾਲਿਸੀ ਉਹ ਠੀਕ ਹੋਣੀ ਚਾਹੀਦੀ ਹੈ। ਪੰਜਾਬ ਦੀ ਖੇਤੀ ਠੀਕ ਹੋਣੀ ਚਾਹੀਦੀ ਹੈ। ਪੰਜਾਬ ਦੀ ਖੇਤੀ ਇਹੋ ਜਿਹੀ ਹੋਏ ਜਿਹੜੀ ਪੰਜਾਬ ਦੇ ਖੇਤੀ ਦੀ ਵੀ ਚਿੰਤਾ ਕਰੇ ਔਰ ਪੰਜਾਬ ਦੇ ਆਉਣ ਵਾਲੀ ਪੰਜੀਰੀ ਦੀ ਵੀ ਚਿੰਤਾ ਕਰੇ, ਆਉਣ ਵਾਲੀ ਜਿਹੜੀ ਫਿਊਚਰ ਜਨਰੇਸ਼ਨ ਉਹਦੀ ਵੀ ਚਿੰਤਾ ਕਰੇ। ਪੰਜਾਬ ਤੋਂ ਲੋਕੀ ਬਾਹਰ ਆਪਣੇ ਕੈਂਸਰ ਦਾ ਕਰਾਉਣ ਦਾ ਜਿਹੜਾ ਇਲਾਜ ਜਾਂਦਾ, ਉਹ ਬੰਦ ਹੋਣਾ ਚਾਹੀਦਾ। ਪੰਜਾਬ ਵਿੱਚ ਡਾਈਵਰਸੀਫਿਕੇਸ਼ਨ ਆਫ ਕ੍ਰੌਪ ਜ਼ਰੂਰੀ ਹੈ ਅੱਜ। ਪੰਜਾਬ ਵਿੱਚ ਇੰਡਸਟਰੀਲਾਈਜੇਸ਼ਨ ਜ਼ਰੂਰੀ ਹੈ। ਪੰਜਾਬ ਵਿੱਚ ਸਿਕਿਉਰਿਟੀ ਜ਼ਰੂਰੀ ਹੈ ਕਿ ਬਾਰਡਰ ਸਿਕਿਉਰ ਹਨ ਸਾਡੇ, ਜਿਹੜੇ ਡਰੋਨ ਦੇ ਥਰੂ ਜਿਹੜਾ ਸਮਾਨ ਆਉਂਦਾ ਇਹ ਰੁਕਣਾ ਚਾਹੀਦਾ ਹਰ ਕੀਮਤ 'ਤੇ। ਪੰਜਾਬ ਵਿੱਚ ਗੈਂਗਸਟਰ ਜਿਹੜਾ ਜੇਲ੍ਹ ਤੋਂ ਬੈਠ ਕੇ ਆਪਣੇ ਧੰਦਾ ਚਲਾ ਰਿਹਾ, ਉਹ ਬੰਦ ਹੋਣਾ ਚਾਹੀਦਾ। ਜਿਹੜਾ ਗੈਂਗਸਟਰਸ ਨੇ ਔਰ ਜਿਹੜਾ ਮਿਲੀਟੈਂਟਸ ਨੇ, ਜਿਹੜਾ ਖਾਲਿਸਤਾਨੀਆਂ ਨੇ ਮਿਲ ਕੇ ਆਪਸ ਵਿੱਚ ਗੱਠਜੋੜ ਬਣਾ ਕੇ ਜਿਹੜਾ ਬਿਜ਼ਨਸ ਨਵਾਂ ਸ਼ੁਰੂ ਕਰਤਾ, ਉਹ ਬੰਦ ਹੋਣਾ ਚਾਹੀਦਾ। ਤੇ Punjab has to change altogether for the good of Punjab. Punjab ਇੱਕ ਖੁਸ਼ਹਾਲ ਰਾਜ ਹੈ ਔਰ ਉਹਦੀ ਜਿਹੜੀ ਖੁਸ਼ਹਾਲੀ ਹੈ ਉਹ ਪੂਰੀ ਨਿਖਰ ਕੇ ਆਉਣੀ ਚਾਹੀਦੀ ਹੈ।
ਸਿੰਘ ਸਾਹਿਬ, ਇਹੀ ਵਾਅਦੇ ਆਮ ਆਦਮੀ ਪਾਰਟੀ ਨੇ ਵੀ ਕੀਤੇ ਸੀ, ਕਿਉਂਕਿ ਲਗਾਤਾਰ ਦੇਖਿਆ ਜਾਂਦਾ ਪਹਿਲਾਂ ਉਹ ਸਿਹਤ ਸਿੱਖਿਆ ਤੋਂ ਬਾਅਦ ਫਿਰ ਆਂਦੇ ਸੀ ਗੈਂਗਸਟਰਵਾਦ ਖਤਮ ਕਰ ਦਾਂਗੇ, ਗੈਂਗਸਟਰਾਂ ਨੂੰ ਅੰਦਰ ਕਰਤਾ, ਐਨਕਾਊਂਟਰ ਕਰਤੇ। ਔਰ ਹੁਣ ਦੇਖਿਆ ਜਾਂਦਾ ਲੋਕਾਂ ਦੇ ਵਿੱਚ ਵੀ ਚਰਚਾ ਵੀ ਨਸ਼ਾ ਉਸੇ ਤਰ੍ਹਾਂ ਹੀ ਆ, ਬੇਰੁਜ਼ਗਾਰੀ ਉਸੇ ਤਰ੍ਹਾਂ ਹੀ ਆ, ਗੈਂਗਸਟਰਵਾਦ ਉਸੇ ਤਰ੍ਹਾਂ ਹੀ ਆ, ਲੇਕਿਨ ਹੋਰ ਨਵੇਂ ਨਿਕਲ ਕੇ ਨਾਮ ਆਉਂਦੇ ਆ ਵੀ ਉਹਨਾਂ ਦੇ ਮੰਤਰੀ ਦੀਆਂ ਅਸ਼ਲੀਲ ਵੀਡੀਓ ਸਾਹਮਣੇ ਆਉਂਦੀਆਂ ਲਗਾਤਾਰ। ਹੁਣ ਕੱਲ੍ਹ ਬਲਕਾਰ ਸਿੰਘ ਦੀ ਆ ਗਈ, ਕੁਝ ਦਿਨ ਪਹਿਲਾਂ ਕਟਾਰੂ ਚੱਕ ਦੀ ਆਈ ਸੀਗੀ।
ਉਹ ਪੰਜਾਬੀਅਤ ਨੂੰ ਸ਼ਰਮਸਾਰ ਕਰ ਰਹੇ ਨੇ। ਉਹ ਛੋਟੇ ਕੱਦ ਦੇ ਲੋਕੀ ਨੇ ਜਿਨ੍ਹਾਂ ਨੂੰ ਅਹੁਦਾ ਵੱਡਾ ਮਿਲ ਗਿਆ, ਉਹ ਸਮਾਜਿਕ ਜੀਵਨ ਵਿੱਚ ਰਹਿਣ ਯੋਗੇ ਲੋਕੀ ਨਹੀਂ ਹੈਗੇ। ਔਰ ਸਭ ਤੋਂ ਅਫਸੋਸ ਹੈ ਕਿ ਜਿਹੜੇ ਉਹਨਾਂ ਦੇ ਆਗੂ ਨੇ, ਜਿਹੜੇ ਉਹਨਾਂ ਦੇ ਮਾਂ ਪਿਓ ਨੇ ਰਾਜਨੀਤੀ ਦੇ, ਉਹ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਤੋਂ ਡਰਦੇ ਨੇ। ਇਹ ਬਿਮਾਰੀ delhi ਵੀ ਚੱਲੀ ਸੀ, ਉਹ delhi ਤੋਂ ਚੱਲ ਕੇ ਪੰਜਾਬ ਵਿੱਚ ਆ ਗਈ। ਸੰਦੀਪ ਕੁਮਾਰ ਸੀ ਇਹਨਾਂ ਦਾ ਇੱਕ ਐਮਐਲਏ ਸੀ, ਉਹ ਰਾਸ਼ਨ ਕਾਰਡ ਦੇ ਨਾਮ 'ਤੇ ਕੁੜੀਆਂ ਦਾ ਰੇਪ ਕਰਦਾ ਸੀ, ਉਹਨਾਂ ਦਾ ਬਲੂ ਫਿਲਮ ਬਣਾਉਂਦਾ ਸੀ, ਸ਼ਾਇਦ ਬਲੂ ਫਿਲਮ ਦਾ ਧੰਦਾ ਕਰਦਾ ਸੀ। ਇੱਕ ਕਹਿੰਦਾ ਮੰਤਰੀ ਜਿਹੜਾ ਸਰਕਾਰ ਵਿੱਚ ਹੈਗਾ ਸੀ ਪਹਿਲੇ, ਜਿਹੜਾ ਐਮਐਲਏ ਸੀ, ਉਹ ਆਪਣੀ ਜਨਾਨੀ ਤੋਂ ਕੁੱਤਾ ਛੱਡ ਦਿੰਦਾ ਸੀ। ਹੁਣ ਇਹ ਜਿਹੜਾ ਖਾਸ ਕਰਕੇ ਬਲਕਾਰ ਸਿੰਘ ਵਾਲਾ ਮਾਮਲਾ ਹੈ, ਇਹਨੇ ਪੂਰੀ ਪੰਜਾਬੀਅਤ ਨੂੰ, ਪੂਰੀ ਸਿੱਖ ਨੂੰ ਸ਼ਰਮਸਾਰ ਕੀਤਾ। ਇਹ ਪੰਜਾਬ ਦੀ ਕਲਚਰ ਨਹੀਂ, ਇਹ ਕਲਚਰ ਝਾੜੂ ਦੀ ਕਲਚਰ ਹੈ ਔਰ ਲੋਕੀ ਇਸ ਕਲਚਰ ਨੂੰ ਪਸੰਦ ਨਹੀਂ ਕਰਦੇ।
ਤੁਹਾਡੇ ਕਹਿਣ ਦਾ ਮਤਲਬ ਵੀ ਇਹ ਸਾਰਾ ਕੁਝ delhi ਦੀ ਤਰਜ਼ ਦੇ ਉੱਤੇ ਹੀ ਪੰਜਾਬ 'ਚ ਆਇਆ ਫਿਰ?
ਇਹ ਜੀਨ ਚੈੱਕ ਕਰੋ ਨਾ, ਕਿਹਦੇ ਜੀਨ ਨੇ। ਇਹ ਬਲਕਾਰ ਸਿੰਘ ਦਾ ਮਾਮਲਾ, ਇਹ ਸੰਦੀਪ ਕੁਮਾਰ ਦਾ ਮਾਮਲਾ, ਆਪਣੇ ਘਰ ਬੁਲਾ ਕੇ ਇੱਕ ਆਪਣੀ ਕੁਲੀਗ ਐਮਪੀ ਨੂੰ ਕੁਟਵਾਉਣ ਦਾ ਮਾਮਲਾ, ਇਹ ਜੀਨ ਕਿਹਦੇ ਨੇ, ਚੈੱਕ ਕਰਨੇ ਚਾਹੀਦੇ ਨੇ ਜੀ। ਇਹ ਪੰਜਾਬ ਦੇ ਜੀਨ ਨਹੀਂ ਹੈਗੇ, ਇਹ ਜੀਨ ਤੇ ਕੇਜਰੀਵਾਲ ਦੇ ਜੀਨ ਨੇ। ਇਹ ਚੈੱਕ ਕਰਨੇ ਚਾਹੀਦੇ ਨੇ ਜੀ। ਇਹ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਕਿ ਇਹਨਾਂ ਦੇ ਜੀਨ ਕਿਹਦੇ ਆ ਗਏ ਨੇ। ਇਹ ਪੰਜਾਬੀਅਤ ਨਹੀਂ ਹੈਗੀ। ਇਹ ਪੰਜਾਬ ਦਾ ਲੋਕ, ਇਹ ਪੰਜਾਬ ਦਾ ਜਿਹੜਾ ਕੋਈ ਠੀਕ ਆਦਮੀ ਹੋਵੇਗਾ, ਉਹ ਇਹੋ ਜਿਹਾ ਕਰਮ ਨਹੀਂ ਕਰ ਸਕਦਾ। ਇਹ ਕਿਤੇ ਕਿਤੇ ਛਾਪ ਲੱਗ ਗਈ ਹੈ ਪੰਜਾਬ 'ਤੇ, ਭੈੜੀ ਛਾਪ ਹੈਗੀ ਹੈ, ਇਹਨੂੰ ਦੂਰ ਹਟਾਉਣ ਦੀ ਲੋੜ ਹੈ ਹੁਣ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ। RP Singh national spokesperson ਨੇ BJP ਦੇ, ਔਰ ਕਿਸ ਤਰੀਕੇ ਦੀ ਸਥਿਤੀ ਹੈ ਉਹਦੇ ਬਾਰੇ ਵੀ ਖਾਸ ਚਾਨਣਾ ਜਿਹੜਾ ਉਹ ਪਾਇਆ ਗਿਆ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।